ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਇੱਕ ਰੋਸ ਧਰਨਾ ਜਿਹੜਾ ਕਿ ਫਿਰ ਲਗਾਇਆ ਗਿਆ ਅੱਜ ਕਾਰਪੋਰੇਸ਼ਨ ਦਫ਼ਤਰ?
ਅੱਜ ਦਾ ਜਿਹੜਾ ਰੋਸ ਧਰਨਾ ਵਾ, ਰੈਗੂਲਰ ਅਸੀਂ ਲਗਭਗ ਤਿੰਨ ਸਾਲ ਹੋ ਗਏ ਆ ਧਰਨਾ ਦਿੰਦੇ ਹੋਏ, ਔਰ ਜਦੋਂ ਛਪੰਜਾ ਦਿਨ ਦੀ ਅਸੀਂ ਭੁੱਖ ਹੜਤਾਲ ਵੀ ਕਰੀ ਸੀ, ਧਰਨਾ ਲਾਇਆ ਸੀ, ਉਦੋਂ ਮੁਲਾਜ਼ਮ ਕੁਝ ਪੱਕੇ ਕੀਤੇ ਗਏ ਸੀ। ਉਹ ਵੀ ਸਾਡੇ ਮੁੱਖ ਮੰਤਰੀ ਉਸ ਵੇਲੇ ਦੇ ਚਰਨਜੀਤ ਸਿੰਘ ਚੰਨੀ ਸਾਹਿਬ ਦੁਆਰਾ ਇੱਕ ਨੋਟੀਫਿਕੇਸ਼ਨ ਕਰਿਆ ਗਿਆ ਸੀ ਵੀ ਅਠਾਰਾਂ ਛੇ ਦੋ ਹਜ਼ਾਰ ਇੱਕੀ ਤੋਂ ਪਹਿਲਾਂ ਲੱਗੇ ਮੁਲਾਜ਼ਮਾਂ ਨੂੰ ਪੱਕਿਆ ਕੀਤਾ। ਪਰ ਉਸ ਵੇਲੇ ਅੱਠ ਸੌ ਦੇ ਕਰੀਬ ਸਫਾਈ ਸੇਵਕ, ਸੀਵਰਮੈਨ ਔਰ ਲਗਭਗ ਪੰਜ ਸੌ ਦੇ ਕਰੀਬ ਮਾਲੀ ਬੇਲਦਾਰਾਂ ਨੂੰ ਪੱਕਿਆ ਨਹੀਂ ਕੀਤਾ ਗਿਆ। ਬਾਅਦ ਚੋਂ ਇੱਕ ਹਾਊਸ ਦੇ ਵਿੱਚ ਮਤਾ ਪਾਸ ਕਰਕੇ ਭੇਜਿਆ ਗਿਆ ਵੀ ਇਹਨਾਂ ਨੂੰ ਪੱਕਿਆ ਕੀਤਾ ਜਾਵੇ, ਪਰ ਹਾਲੇ ਤੱਕ ਵੀ ਪੱਕਾ ਨਹੀਂ ਕੀਤਾ। ਉਲਟ ਇੱਕ ਫਰਮਾਨ ਜਿਹੜਾ ਵਾ ਜਾਰੀ ਕਰਤਾ ਕਿ ਠੇਕੇਦਾਰੀ ਸਿਸਟਮ ਲਾਗੂ ਕਰ। ਉਹ ਠੇਕੇਦਾਰੀ ਸਿਸਟਮ ਨੂੰ ਖਤਮ ਕਰਾਉਣ ਲਈ, ਕੱਚੇ ਮੁਲਾਜ਼ਮਾਂ ਨੂੰ ਪੱਕਿਆਂ ਕਰਾਉਣ ਲਈ, ਔਰ ਸਰਕਾਰ ਜਿਹੜੀ ਪੰਜਾਬ ਸਰਕਾਰ ਆ ਉਹਦਾ ਆਪ ਦਾ ਕਹਿਣਾ ਕਿ ਇੱਕ ਵੀ ਮੁਲਾਜ਼ਮ ਅਸੀਂ ਕੱਚਾ ਨਹੀਂ ਰਹਿਣ ਦੇਣਾ, ਸਾਰਿਆਂ ਨੂੰ ਪੱਕਿਆ ਕਰਾਂਗੇ। ਪਰ ਚਾਰ ਸਾਲ ਨਿਕਲ ਕੇ ਉਹਨਾਂ ਦਾ ਵਾਅਦਾ ਕੀਤਾ ਗਿਆ। ਉਹਨਾਂ ਨੂੰ ਉਹ ਯਾਦ ਕਰਾਉਣ ਵਾਸਤੇ ਵਾਰ-ਵਾਰ ਅਸੀਂ ਮੁੱਖ ਮੰਤਰੀ ਸਾਹਿਬ ਦੇ ਨਾਂ 'ਤੇ, ਲੋਕਲ ਬਾਡੀ ਮੰਤਰੀ ਸਾਹਿਬ ਦੇ ਨਾਂ 'ਤੇ, ਕਮਿਸ਼ਨਰ ਸਾਹਿਬ ਨੂੰ, ਮੇਅਰ ਸਾਹਿਬ ਨੂੰ, ਉਹਨਾਂ ਦੇ ਘਰ ਦੇ ਬਾਹਰ ਵੀ ਧਰਨਾ ਦਿੱਤਾ ਵਾ। ਹਾਊਸ ਜਿਹੜਾ ਵਾ ਛੱਬੀ ਦਸੰਬਰ ਨੂੰ ਜਿਹੜਾ ਹਾਊਸ ਚੱਲ ਰਿਹਾ ਸੀ ਉਹਦੇ ਵਿੱਚ ਦੱਸਿਆ, ਔਰ ਇਹਨਾਂ ਨੇ ਕਿਹਾ ਸੀ ਸਾਰੇ ਐਮ ਐਲ ਏ ਨੇ ਮਿਲ ਕੇ ਵੀ ਅਸੀਂ ਮੁੱਖ ਮੰਤਰੀ ਨੂੰ ਮਿਲ ਕੇ, ਲੋਕਲ ਬਾਡੀ ਮੰਤਰੀ ਨੂੰ ਮਿਲ ਕੇ ਇਹਨਾਂ ਨੂੰ ਜਲਦ ਪੱਕਾ ਕਰਾ ਦਾਂਗੇ। ਪਰ ਫਿਰ ਪੰਦਰਾਂ ਦਿਨ ਨਿਕਲ ਗਏ, ਪੰਦਰਾਂ ਵੀਹ ਦਿਨ ਨਿਕਲ ਗਏ। ਤਾਂ ਇਸ ਕਰਕੇ ਅੱਜ ਫਿਰ ਅਸੀਂ ਇਹ ਜੋਨ ਇੱਥੇ ਧਰਨਾ ਦੇਣ ਵਾਸਤੇ ਬੈਠੇ ਹਾਂ, ਇਹਨਾਂ ਦੇ ਵਾਅਦੇ ਜਿਹੜੇ ਯਾਦ ਕਰਾਉਣ ਵਾਸਤੇ ਬੈਠੇ ਹਾਂ। ਤਾਂ ਆਸ ਕਰਦੇ ਹਾਂ ਕਿ ਅੱਜ ਦਾ ਜਿਹੜਾ ਰੋਸ ਧਰਨਾ ਵਾ, ਇਹ ਜਿਹੜੀ ਸਰਕਾਰ ਆ ਪੰਜਾਬ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਆ, ਉਹ ਜਾਗੇਗੀ ਔਰ ਮੁਲਾਜ਼ਮਾਂ ਨੂੰ ਪੱਕਾ ਕਰੇਗੀ। ਔਰ ਇੱਕ ਕੂੜੇ ਦਾ ਕੰਮ ਵੀ ਸਾਡਾ ਭਾਈਚਾਰਾ ਕਰਦਾ ਡੋਰ ਟੂ ਡੋਰ, ਉਹਨਾਂ ਦਾ ਕੰਮ ਵੀ ਖੋਹਣ ਦੀ ਗੱਲ ਕਰ ਰਹੇ ਆ, ਉਹ ਵੀ ਕਿਸੇ ਕੰਪਨੀ ਦਾ ਰੱਦ ਕੀਤਾ ਜਾਵੇ। ਇਸ ਕਰਕੇ ਮੈਂ ਨਰੇਸ਼ ਧੰਗਾਲ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਕਿ ਆਓ ਇਹ ਜਿਹੜੀ ਜ਼ਾਲਮ ਸਰਕਾਰਾਂ ਵਾ, ਜਿਹੜੀ ਸਾਡਾ ਹੱਕ ਨਹੀਂ ਦਿੰਦੀ, ਆਪਣੇ ਹੱਕ ਜਿਹੜੇ ਆ ਮੰਗਿਆ ਨਹੀਂ ਮਿਲਦੇ, ਹੱਕ ਖੋਹਣੇ ਪੈਂਦੇ। ਆਓ ਆਪਾਂ ਸਾਰੇ ਮਿਲ ਕੇ ਸੰਘਰਸ਼ ਕਰੀਏ। ਬਹੁਤ ਬਹੁਤ ਧੰਨਵਾਦ।